ਕੋਈ ਅ, ਅਸੀਂ ਅ, ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਨਸ਼ੋਰ ਕਰਾ ਰਹੇ ਹੈਗੇ ਕਿ ਇੱਥੇ ਕੋਈ ਵੀ ਇੱਦਾਂ ਦਾ ਮਾਹੌਲ ਨਾ ਹੋਵੇ, ਡਰ ਦਾ ਕੋਈ ਮਾਹੌਲ ਤੇ ਜ਼ਰੂਰਤ ਵੀ ਨਹੀਂ ਹੈਗੀ ਹੈ, because ਇੱਥੇ ਜਿੱਦਾਂ ਸੀਪੀ ਸਾਹਿਬ ਨੇ ਤੁਹਾਨੂੰ ਆਲਰੇਡੀ ਬਰੀਫ ਕੀਤਾ ਹੋਇਆ ਹੈ, ਪੁਖਤਾ ਪ੍ਰਬੰਧ ਕੀਤੇ ਗਏ ਹੈਗੇ ਹੈ। ਐਸਜੀਪੀਸੀ ਦੇ ਨਾਲ ਕਨਸਟੈਂਟਲੀ ਅਸੀਂ ਇਨ ਟੱਚ ਹੈਗੇ ਹਾਂ, ਤਾਂ ਇੱਦਾਂ ਦੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ ਹੈ। ਡੈਫੀਨਿਟਲੀ ਕਿ ਇਹ ਕੋਈ ਅ, ਜੋ ਵੀ ਅਨਸਰ ਹੈਗੀ ਹੈ, ਇਹਨਾਂ ਦੀ ਕੀ ਇੰਟੈਂਸ਼ਨ ਹੈਗੀ ਹੈ, ਕਿਉਂ ਇਹ ਬਾਰ-ਬਾਰ ਜਿਹੜੀ ਈਮੇਲ ਭੇਜੀ ਜਾ ਰਹੀ ਹੈਗੀ ਹੈ, ਉਹਦੀ ਡਿਟੇਲਡ ਇਨਵੈਸਟੀਗੇਸ਼ਨ ਚੱਲਦੀ ਪਈ ਹੈਗੀ ਹੈ ਤੇ ਜਲਦ ਹੀ ਸਾਨੂੰ ਉਹਦੇ ਵਿੱਚ ਵੀ ਡੈਫੀਨਿਟਲੀ ਕੋਈ ਨਾ ਕੋਈ ਬ੍ਰੇਕ ਥਰੂ ਮਿਲੇਗਾ। ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਕਿ ਇੱਥੇ ਅ, ਜਿੱਦਾਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ, ਅਸੀਂ ਇਨਫੈਕਟ ਇੱਥੇ ਆਪਣੀ ਵੀ ਰੱਖਿਆ ਆਪਾਂ ਇੱਥੋਂ ਮੰਗ ਕੇ ਜਾਂਦੇ, ਤੇ ਇਸ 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 ਥਾਂ ਨੂੰ, ਇਸ ਹੋਲੀ ਸੇਕਰਡ ਥਾਂ ਨੂੰ ਇੱਦਾਂ ਦੀ ਕੋਈ ਅ, ਨੁਕਸਾਨ ਪਹੁੰਚਾਉਣ ਦੀ ਕਿਸੇ ਦੀ ਵੀ ਉਹ ਨਹੀਂ ਹੋ ਸਕਦੀ, ਕਿਉਂਕਿ ਕੋਈ ਸਕਸੈਸਫੁਲ ਵੀ ਨਹੀਂ ਹੋ ਸਕਦੀ। ਜਿੱਦਾਂ ਦੱਸਿਆ ਗਿਆ ਹੈ ਕਿ ਇੱਥੇ ਪੂਰਾ ਪਹਿਰਾ ਦਿੱਤਾ ਜਾ ਰਿਹਾ ਹੈਗਾ ਤੇ ਇੱਥੇ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਧੰਨਵਾਦ।
सर, केंद्रीय एजेंसी की हेल्प ली जा रही है इसमें?
ਦੇਖੋ, ਜੋ ਵੀ ਏਜੰਸੀਜ਼ ਦੀ ਲੋੜ ਹੈਗੀ ਹੈ ਇਨਵੈਸਟੀਗੇਸ਼ਨ ਲਈ, ਕਿਉਂਕਿ ਆਊਟ ਆਫ the state ਦਾ ਵੀ ਮਸਲਾ ਹੈਗਾ, ਜਿਹੜੀ ਈਮੇਲਸ ਆਈਆਂ ਹੈਗੀਆਂ ਸਦਰਨ ਸਟੇਟਸ ਦਾ ਵੀ ਅ, ਇਹਦੇ ਵਿੱਚ ਮਸਲਾ ਹੈਗਾ, ਤਾਂ ਉਹਨਾਂ ਨਾਲ ਪ੍ਰੋਪਰ ਰਾਬਤਾ ਕਾਇਮ ਕੀਤਾ ਗਿਆ ਹੈਗਾ। ਬਟ ਅੰਦਰ ਜਿਹੜੇ ਪ੍ਰਬੰਧ ਹੈਗੇ ਉਹ ਪੰਜਾਬ ਪੁਲਿਸ ਵੱਲੋਂ ਅ, ਤੇ ਐਸਜੀਪੀਸੀ ਅੰਦਰ ਕਰ ਰਹੀ ਹੈ ਤੇ ਪੰਜਾਬ ਪੁਲਿਸ ਜਿਹੜਾ ਆਪਣਾ ਮਰਿਆਦਾ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਦਾ ਪੂਰਾ ਪਹਿਰਾ ਜਿਹੜਾ ਹੈਗਾ ਬਾਹਰ ਹੈਗਾ। Thank you.
ਸੰਗਤਾਂ ਨੂੰ ਕੀ ਅਪੀਲ ਕਰਦੇ ਜੀ?
ਮੈਂ ਬਸ ਇਹੀ ਕਹਿਣਾ ਚਾਹੁੰਦੀ ਹਾਂ ਜੀ, ਜਿਹੜਾ ਮੈਂ ਬਾਰ-ਬਾਰ ਇਹੀ ਤੁਹਾਨੂੰ ਰਿਕੁਐਸਟ ਕਰ ਰਹੀ ਹੈਗੀ ਕਿ ਇੱਥੇ ਕੋਈ ਘਬਰਾਉਣ ਦੀ ਗੱਲ ਨਹੀਂ ਹੈਗੀ। ਇਨਫੈਕਟ ਮੈਂ ਮੀਡੀਆ ਨੂੰ ਵੀ ਕਹਾਂਗੀ ਕਿ ਆਪਾਂ ਰਿਸਪੌਂਸਿਬਲੀ ਜਿਹੜੀ ਆਪਣੀ ਰਿਪੋਰਟਿੰਗ ਕਰੀਏ, because ਇੱਦਾਂ ਦੀ ਕੋਈ ਆਪਾਂ ਅ, ਇਸ ਤਰ੍ਹਾਂ ਦੀ ਕੋਈ ਸੈਂਸੇਸ਼ਨਲਾਈਜੇਸ਼ਨ ਨਾ ਕਰੀਏ ਜਿਹੜੀ ਕਿ ਅ, ਅ, ਲੋਕਾਂ ਦੇ ਵਿੱਚ ਕੋਈ ਘਬਰਾਹਟ ਫੈਲਾਏ, ਜਦੋਂ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਹੈ। ਸੀਪੀ ਸਾਹਿਬ ਰੈਗੂਲਰਲੀ ਤੁਹਾਨੂੰ ਬਰੀਫ ਕਰ ਰਹੇ ਹੈ, ਰੋਜ਼ਾਨਾ ਹੀ ਅ, ਅਸੀਂ ਅ, ਇਸ ਚੀਜ਼ ਨੂੰ ਲੈ ਕੇ ਬਰੀਫਿੰਗਸ ਦੇ ਰਹੇ ਹੈਗੇ ਹੈ। ਸੋ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਹੈ। ਅ, ਮੈਂ ਅਸੀਂ ਵੀ ਅੰਦਰ ਅ, ਜਿੱਦਾਂ ਰੋਜ਼ ਹੀ ਜਾਂਦੇ ਆ, ਮੱਥਾ ਟੇਕਦੇ ਹੈਗੇ। ਸੋ ਮੈਂ ਸਾਰਿਆਂ ਨੂੰ ਇਹੀ ਕਹਾਂਗੀ ਕਿ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ।
मीटिंग हुई है अभी आपकी अभी एस जी पी सी के साथ, सीपी साहब?
ਜੀ ਜੀ ਅਸੀਂ In fact regularly in touch ਹੈਗੇ ਹਾਂ। ਜਿਸ ਦਿਨ ਫਰਸਟ ਈਮੇਲ ਆਈ ਸੀ, ਉਸ ਦਿਨ ਤੋਂ ਹੀ ਅਸੀਂ ਇਨਫੈਕਟ ਕੋਈ ਅ, ਅਸੀਂ ਅ, ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਨਸ਼ੋਰ ਕਰਾ ਰਹੇ ਹੈਗੇ ਕਿ ਇੱਥੇ ਕੋਈ ਵੀ ਇੱਦਾਂ ਦਾ ਮਾਹੌਲ ਨਾ ਹੋਵੇ, ਡਰ ਦਾ ਕੋਈ ਮਾਹੌਲ ਤੇ ਜ਼ਰੂਰਤ ਵੀ ਨਹੀਂ ਹੈਗੀ ਹੈ, because ਇੱਥੇ ਜਿੱਦਾਂ ਸੀਪੀ ਸਾਹਿਬ ਨੇ ਤੁਹਾਨੂੰ ਆਲਰੇਡੀ ਬਰੀਫ ਕੀਤਾ ਹੋਇਆ ਹੈ, ਪੁਖਤਾ ਪ੍ਰਬੰਧ ਕੀਤੇ ਗਏ ਹੈਗੇ ਹੈ। ਐਸਜੀਪੀਸੀ ਦੇ ਨਾਲ ਕਨਸਟੈਂਟਲੀ ਅਸੀਂ ਇਨ ਟੱਚ ਹੈਗੇ ਹਾਂ, ਤਾਂ ਇੱਦਾਂ ਦੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ ਹੈ। ਡੈਫੀਨਿਟਲੀ ਕਿ ਇਹ ਕੋਈ ਅ, ਜੋ ਵੀ ਅਨਸਰ ਹੈਗੀ ਹੈ, ਇਹਨਾਂ ਦੀ ਕੀ ਇੰਟੈਂਸ਼ਨ ਹੈਗੀ ਹੈ, ਕਿਉਂ ਇਹ ਬਾਰ-ਬਾਰ ਜਿਹੜੀ ਈਮੇਲ ਭੇਜੀ ਜਾ ਰਹੀ ਹੈਗੀ ਹੈ, ਉਹਦੀ ਡਿਟੇਲਡ ਇਨਵੈਸਟੀਗੇਸ਼ਨ ਚੱਲਦੀ ਪਈ ਹੈਗੀ ਹੈ ਤੇ ਜਲਦ ਹੀ ਸਾਨੂੰ ਉਹਦੇ ਵਿੱਚ ਵੀ ਡੈਫੀਨਿਟਲੀ ਕੋਈ ਨਾ ਕੋਈ ਬ੍ਰੇਕ ਥਰੂ ਮਿਲੇਗਾ। ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਕਿ ਇੱਥੇ ਅ, ਜਿੱਦਾਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ, ਅਸੀਂ ਇਨਫੈਕਟ ਇੱਥੇ ਆਪਣੀ ਵੀ ਰੱਖਿਆ ਆਪਾਂ ਇੱਥੋਂ ਮੰਗ ਕੇ ਜਾਂਦੇ, ਤੇ ਇਸ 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 ਥਾਂ ਨੂੰ, ਇਸ ਹੋਲੀ ਸੇਕਰਡ ਥਾਂ ਨੂੰ ਇੱਦਾਂ ਦੀ ਕੋਈ ਨੁਕਸਾਨ ਪਹੁੰਚਾਉਣ ਦੀ ਕਿਸੇ ਦੀ ਵੀ ਉਹ ਨਹੀਂ ਹੋ ਸਕਦੀ, ਕਿਉਂਕਿ ਕੋਈ ਸਕਸੈਸਫੁਲ ਵੀ ਨਹੀਂ ਹੋ ਸਕਦੀ। ਜਿੱਦਾਂ ਦੱਸਿਆ ਗਿਆ ਹੈ ਕਿ ਇੱਥੇ ਪੂਰਾ ਪਹਿਰਾ ਦਿੱਤਾ ਜਾ ਰਿਹਾ ਹੈਗਾ ਤੇ ਇੱਥੇ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਧੰਨਵਾਦ।
केंद्रीय एजेंसियों की हेल्प ली जा रही है इसमें?
ਦੇਖੋ, ਜੋ ਵੀ ਏਜੰਸੀਜ਼ ਦੀ ਲੋੜ ਹੈਗੀ ਹੈ ਇਨਵੈਸਟੀਗੇਸ਼ਨ ਲਈ, ਕਿਉਂਕਿ ਆਊਟ ਆਫ the state ਦਾ ਵੀ ਮਸਲਾ ਹੈਗਾ, ਜਿਹੜੀ ਈਮੇਲਸ ਆਈਆਂ ਹੈਗੀਆਂ ਸਦਰਨ ਸਟੇਟਸ ਦਾ ਵੀ ਇਹਦੇ ਵਿੱਚ ਮਸਲਾ ਹੈਗਾ, ਤਾਂ ਉਹਨਾਂ ਨਾਲ ਪ੍ਰੋਪਰ ਰਾਬਤਾ ਕਾਇਮ ਕੀਤਾ ਗਿਆ ਹੈਗਾ। ਬਟ ਅੰਦਰ ਜਿਹੜੇ ਪ੍ਰਬੰਧ ਹੈਗੇ ਉਹ ਪੰਜਾਬ ਪੁਲਿਸ ਵੱਲੋਂ ਤੇ ਐਸਜੀਪੀਸੀ ਅੰਦਰ ਕਰ ਰਹੀ ਹੈ ਤੇ ਪੰਜਾਬ ਪੁਲਿਸ ਜਿਹੜਾ ਆਪਣਾ ਮਰਿਆਦਾ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਦਾ ਪੂਰਾ ਪਹਿਰਾ ਜਿਹੜਾ ਹੈਗਾ ਬਾਹਰ ਹੈਗਾ। Thank you.
ਸੰਗਤਾਂ ਨੂੰ ਕੀ ਅਪੀਲ ਕਰਦੇ ਜੀ?
ਮੈਂ ਬਸ ਇਹੀ ਕਹਿਣਾ ਚਾਹੁੰਦੀ ਹਾਂ ਜੀ, ਜਿਹੜਾ ਮੈਂ ਬਾਰ-ਬਾਰ ਇਹੀ ਤੁਹਾਨੂੰ ਰਿਕੁਐਸਟ ਕਰ ਰਹੀ ਹੈਗੀ ਕਿ ਇੱਥੇ ਕੋਈ ਘਬਰਾਉਣ ਦੀ ਗੱਲ ਨਹੀਂ ਹੈਗੀ। ਇਨਫੈਕਟ ਮੈਂ ਮੀਡੀਆ ਨੂੰ ਵੀ ਕਹਾਂਗੀ ਕਿ ਆਪਾਂ ਰਿਸਪੌਂਸਿਬਲੀ ਜਿਹੜੀ ਆਪਣੀ ਰਿਪੋਰਟਿੰਗ ਕਰੀਏ, because ਇੱਦਾਂ ਦੀ ਕੋਈ ਆਪਾਂ ਇਸ ਤਰ੍ਹਾਂ ਦੀ ਕੋਈ ਸੈਂਸੇਸ਼ਨਲਾਈਜੇਸ਼ਨ ਨਾ ਕਰੀਏ ਜਿਹੜੀ ਕਿ ਲੋਕਾਂ ਦੇ ਵਿੱਚ ਕੋਈ ਘਬਰਾਹਟ ਫੈਲਾਏ, ਜਦੋਂ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਹੈ। ਸੀਪੀ ਸਾਹਿਬ ਰੈਗੂਲਰਲੀ ਤੁਹਾਨੂੰ ਬਰੀਫ ਕਰ ਰਹੇ ਹੈ, ਰੋਜ਼ਾਨਾ ਹੀ ਅਸੀਂ ਇਸ ਚੀਜ਼ ਨੂੰ ਲੈ ਕੇ ਬਰੀਫਿੰਗਸ ਦੇ ਰਹੇ ਹੈਗੇ ਹੈ। ਸੋ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਹੈ। ਮੈਂ ਅਸੀਂ ਵੀ ਅੰਦਰ ਜਿੱਦਾਂ ਰੋਜ਼ ਹੀ ਜਾਂਦੇ ਆ, ਮੱਥਾ ਟੇਕਦੇ ਹੈਗੇ। ਸੋ ਮੈਂ ਸਾਰਿਆਂ ਨੂੰ ਇਹੀ ਕਹਾਂਗੀ ਕਿ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ।
मीटिंग हुई है अभी आपकी अभी एसजीपीसी के साथ, किसके साथ?
ਜੀ ਜੀ ਅਸੀਂ In fact regularly in touch ਹੈਗੇ ਹਾਂ। ਜਿਸ ਦਿਨ ਫਰਸਟ ਈਮੇਲ ਆਈ ਸੀ, ਉਸ ਦਿਨ ਤੋਂ ਹੀ ਅਸੀਂ ਇਨਫੈਕਟ।